ਨੁਕਸਾਨ ਕੀਤਾ, ਉਹ ਤੁਹਾਡੇ ਵੀ ਸਾਹਮਣੇ ਹੈ, ਮੇਰੇ ਵੀ ਸਾਹਮਣੇ। ਬੱਚਾ ਬੱਚਾ ਇਹ ਗੱਲ ਜਾਣਦਾ ਕਿ ਭਾਜਪਾ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ। ਸੋ ਪੰਜਾਬ ਦੇ ਨਾਲ ਭਾਜਪਾ ਨੇ ਹਮੇਸ਼ਾ ਹੀ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ ਤਾਂ ਵੀ ਵਿਤਕਰਾ, ਜੇ ਉਹ ਅਕਾਲੀਆਂ ਦੀ ਰਹੀ। ਜੋ ਸਾਨੂੰ ਵਲੰਟੀਅਰਾਂ ਨੂੰ, MLA ਸਾਹਿਬਾਨ ਨੂੰ, ਮਿਨਿਸਟਰ ਸਾਹਿਬਾਨ ਨੂੰ ਜਾਂ ਜਿਹੜੇ ਸਾਡੇ ਦਰਜਾ ਬਦਰਜਾ ਅਹੁਦੇਦਾਰ, ਜੋ ਸਾਨੂੰ ਪਾਰਟੀ ਦਾ ਆਦੇਸ਼ ਆਏਗਾ, ਅਸੀਂ ਉਸ ਆਦੇਸ਼ ਦੀ ਪਾਲਣਾ ਕਰਾਂਗੇ। ਜਾਂ ਜੇ ਗੱਠਜੋੜ ਹੁੰਦਾ ਹੈ ਤਾਂ ਵੀ ਅਸੀਂ ਪਾਰਟੀ ਆਦੇਸ਼ ਦੀ ਪਾਲਣਾ ਕਰਾਂਗੇ, ਜੇ ਗੱਠਜੋੜ ਨਹੀਂ ਹੁੰਦਾ ਤਾਂ ਵੀ ਅਸੀਂ 13 ਦੀਆਂ 13 ਸੀਟਾਂ ਤੇ ਜੋ ਸਾਡੀ ਪਾਰਟੀ ਸਾਡੀ ਜਿੱਥੇ ਡਿਊਟੀ ਲਾਊਗੀ, ਪਾਰਟੀ ਦੇ ਨਾਲ ਤਨੋ ਮਨੋ ਧਨੋ ਖੜਾਂਗੇ।
ਮੁੱਦੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲੇ ਵੀ ਨਸ਼ਾ ਬਹੁਤ ਸੀ ਤੇ ਅੱਜ ਵੀ ਨਸ਼ਾ ਬਹੁਤ ਹੈ। ਪਹਿਲੇ ਵੀ ਮੌਤਾਂ ਹੁੰਦੀਆਂ ਸੀ ਤੁਹਾਡੇ, ਜਦੋਂ ਦੀ ਸਰਕਾਰ ਆਈ ਹੈ ਹੁਣ ਵੀ ਮੌਤਾਂ ਹੋ ਰਹੀਆਂ।
ਕਿਉਂਕਿ ਇੰਨਾ ਵੱਡਾ ਜਿਹੜਾ ਨੈਕਸਸ, 25-30 ਸਾਲ ਦਾ ਨੈਕਸਸ ਆ, ਉਹ ਟੁੱਟਣ ਲੱਗਿਆ ਟਾਈਮ ਲੱਗੂਗਾ। ਸੋ ਅਸੀਂ ਹਰ ਸਾਡੀ ਇੰਟੈਲੀਜੈਂਸੀ ਕੰਮ ਕਰ ਰਹੀ ਹੈ, ਸਾਡੀ ਸਰਕਾਰ ਪ੍ਰੋਪਰ ਇੱਕ ਤਰੀਕੇ ਨਾਲ ਕੰਮ ਕਰ ਰਹੀ ਹੈ।
ਲੱਗਦਾ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਣਿਆਂ ਨੂੰ ਮਨਾਉਣਾ ਜ਼ਰੂਰੀ ਹੈ। ਜਿਵੇਂ ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਹੈ, ਕਿਸੇ ਮੀਟਿੰਗ 'ਚ ਨਜ਼ਰ ਨਹੀਂ ਆਉਂਦੇ, Bhagwant Mann ਤੋਂ ਵੀ ਨਾਰਾਜ਼ ਹੈ ਕਿਉਂਕਿ ਉਹਨਾਂ ਨੇ ਬੜੇ ਵਾਅਦੇ ਕੀਤੇ ਸੀ, ਬੇਅਦਬੀ ਦਾ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਸੀ ਜਿਹੜਾ ਪੂਰਾ ਨਹੀਂ ਹੋਇਆ।
ਵੇਖੋ ਜੀ, ਨਾਰਾਜ਼ਗੀ ਤਾਂ ਕਿਸੇ ਗੱਲ ਦੀ ਨਹੀਂ। ਜਿੱਦਣ ਸਾਡੀ ਸਰਕਾਰ ਬਣੀ ਸੀ ਉਹ
ਲੋਕ ਸਭਾ ਚੋਣ 2024 ਦੀ ਤਿਆਰੀਆਂ 'ਚ ਆਮ ਆਦਮੀ ਕਿਵੇਂ ਜੁਟਿਆ ਹੈ, ਜਾਣਨ ਲਈ ਅੱਜ ਅਸੀਂ ਜਸਵੀਰ ਸਿੰਘ ਸੰਧੂ, ਜਿਹੜੇ ਅੰਮ੍ਰਿਤਸਰ ਤੋਂ ਵੈਸਟ ਦੇ ਵਿਧਾਇਕ ਹੈ, ਉਹਨਾਂ ਕੋਲ ਪੁੱਜੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜਸਵੀਰ ਜੀ ਤੁਹਾਡਾ।
ਚੈਨਲ ਵੇਖ ਰਹੇ ਸਾਰੇ ਮੇਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਸਵੀਰ ਜੀ, ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਕਿਵੇਂ ਜੁਟੇ? ਕਿਉਂਕਿ ਤੁਹਾਨੂੰ ਹਲੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮਹਿਜ਼ 2 ਸਾਲ ਹੀ ਹੋਏ ਆ, ਲੇਕਿਨ ਬਾਕੀ ਬਹੁਤ ਪੁਰਾਣੀਆਂ ਪਾਰਟੀਆਂ ਵਾ, ਸੋ ਕਿਵੇਂ ਤਿਆਰੀ ਕਰ ਰਹੇ ਹੋ?
ਵੇਖੋ ਜੀ, 11 ਸਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਇੱਕ ਨੈਸ਼ਨਲ ਪਾਰਟੀ ਦੇ ਤੌਰ ਤੇ ਜਿਹੜੀ ਉੱਭਰ ਕੇ ਸਾਹਮਣੇ ਆ ਗਈ। ਤੁਸੀਂ ਇਹ ਦੇਖੋ, ਸਾਡਾ ਕੰਪੈਰੀਜ਼ਨ 75 ਸਾਲ ਜਿਹੜੀਆਂ ਪੁਰਾਣੀਆਂ ਪਾਰਟੀਆਂ ਉਹਨਾਂ ਦੇ ਨਾਲ ਆ। ਵੇਖੋ, ਉਹਨਾਂ ਪੰਜਾਬ ਦੇ ਵਿੱਚ ਕੀ ਕੁਛ ਕੀਤਾ, ਕਿੰਨਾ ਲੁੱਟਿਆ, ਕਿੰਨਾ ਕੁੱਟਿਆ। ਪੰਜਾਬ ਨੂੰ ਛੇਵੇਂ ਦਰਿਆ ਦਾ, ਜਿਹੜਾ ਨਸ਼ੇ ਦਾ ਦਰਿਆ ਹੈ, ਉਹਦੇ ਚ ਧਕੇਲ ਕੇ ਰੱਖ ਦਿੱਤਾ। ਬੇਰੁਜ਼ਗਾਰੀ ਦੇ ਜਿਹੜੇ ਆ ਉਹਦਾ ਕਿਨਾਰਾ ਹੀ ਕੋਈ ਨਹੀਂ ਰਿਹਾ। ਪੰਜਾਬ ਨੂੰ ਮਹਿੰਗਾਈ, ਇੰਡੀਆ ਨੂੰ ਮਹਿੰਗਾਈ ਦੇ ਵਿੱਚ ਧਕੇਲ ਦਿੱਤਾ। ਉਹ ਇਹੋ ਜਿਹੀਆਂ ਕਿੰਨੀਆਂ ਹੀ ਜਿਹੜੀਆਂ ਉਹਨਾਂ ਪਾਰਟੀਆਂ ਦੀਆਂ ਦੇਣਾਂ ਉਹ ਪੰਜਾਬ ਨੂੰ ਦਿੱਤੀਆਂ ਤੇ ਪੰਜਾਬ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ। ਸੋ ਇਹ ਇਹਨਾਂ ਦੇ ਨਾਲ ਅਸੀਂ 75 ਸਾਲਾਂ ਦੇ, 11 ਸਾਲਾਂ ਦੇ ਕੰਪੈਰੀਜ਼ਨ ਨਹੀਂ ਕਰਨਾ। ਅਸੀਂ ਇਹ ਦੇਖਣਾ ਕਿ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਲੋਕਾਂ ਦੀ ਗੱਲ ਕਿਹੜੀ ਪਾਰਟੀ ਕਰ ਰਹੀ ਹੈ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੇ ਕੰਮ ਕਰਨ ਵਾਲੀ ਪਾਰਟੀ ਹੈ।
ਨਸ਼ੇ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲੇ ਵੀ ਨਸ਼ਾ ਬਹੁਤ ਸੀ ਤੇ ਅੱਜ ਵੀ ਨਸ਼ਾ ਬਹੁਤ ਹੈ। ਪਹਿਲੇ ਵੀ ਮੌਤਾਂ ਹੁੰਦੀਆਂ ਸੀ ਤੁਹਾਡੇ, ਜਦੋਂ ਦੀ ਸਰਕਾਰ ਆਈ ਹੈ ਹੁਣ ਵੀ ਮੌਤਾਂ ਹੋ ਰਹੀਆਂ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਖਿਆ ਜਾਵੇ ਨਸ਼ਾ ਅੱਜ ਕੋਈ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਨਹੀਂ ਲੈ ਕੇ ਆਂਦਾ। ਪਿਛਲੀਆਂ ਸਰਕਾਰਾਂ ਦੀ ਦੇਣ ਹੈ ਵੀ ਇਹ 25 ਸਾਲ ਤੋਂ ਜੋ ਇਹ ਪੰਜਾਬ ਦੇ ਵਿੱਚ ਚਿੱਟੇ ਦਾ ਦਰਿਆ ਵਗਣਾ ਸ਼ੁਰੂ ਹੋਇਆ, ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ। ਹਾਂ, ਇਹ ਮੰਨਦੇ ਇਸ ਚੀਜ਼ ਨੂੰ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਇਹਨੂੰ ਰੋਕਣ ਵਾਸਤੇ ਸਾਡੇ DGP ਸਾਹਿਬ, ਸਾਡੀ ਪੰਜਾਬ ਪੁਲਿਸ, ਸਾਡਾ ਪ੍ਰਸ਼ਾਸਨ ਜਿਹੜਾ ਉਹ ਹਰ ਕਦਮ ਤੇ ਜਿਹੜਾ ਇਹ ਨਸ਼ਾ ਨੂੰ ਰੋਕਣ ਵਾਲੀਆਂ ਜਿਹੜੀਆਂ ਕਾਰਵਾਈਆਂ ਸਦਾ ਲਗਾਤਾਰ ਕਰਦਾ ਰਿਹਾ ਤੇ ਕਰਦੇ ਰਵਾਂਗੇ। ਸੋ ਪੰਜਾਬ ਦੇ ਵਿੱਚ ਜੇ ਕਹੀਏ ਕਿ ਨਸ਼ਾ ਵਧਿਆ, ਵਧਿਆ ਨਹੀਂ। ਪੰਜਾਬ ਦੇ ਵਿੱਚ ਜਿੰਨੇ ਕੇਸ ਆ 2 ਸਾਲਾਂ ਦੇ ਵਿੱਚ ਸਮਗਲਰਾਂ ਤੇ ਜਾਂ ਇਹ ਜਿਹੜੇ ਵੇਚਣ ਵਾਲੇ ਤੇ ਤਸਕਰਾਂ ਤੇ ਰਜਿਸਟਰਡ ਹੋਏ ਆ, ਓਨੇ 10 ਸਾਲਾਂ 'ਚ ਨਹੀਂ ਹੋਏ।
ਵੱਡੀਆਂ ਮੱਛੀਆਂ ਕਿਉਂ ਨਹੀਂ ਫੜੀਆਂ ਜਾਂਦੀਆਂ? ਨਸ਼ਾ ਵੇਚਣ ਵਾਲੀਆਂ ਨਹੀਂ ਫੜੀਆਂ ਜਾਂਦੀਆਂ, ਲੇਕਿਨ ਜਿਹੜੇ ਅੱਗੋਂ ਸਪਲਾਈ ਕਰਦੇ ਆ, ਹਮੇਸ਼ਾ ਛੋਟੀਆਂ ਮੱਛੀਆਂ ਹੀ ਹੱਥ ਆਉਂਦੀਆਂ।
ਵੇਖੋ ਜੀ ਅਮਿਤ ਜੀ, ਤੁਸੀਂ ਸਿਆਣੇ ਹੋ, ਕਿਉਂਕਿ ਇੰਨਾ ਵੱਡਾ ਜਿਹੜਾ ਨੈਕਸਸ 25-30 ਸਾਲ ਦਾ ਨੈਕਸਸ ਆ, ਉਹ ਟੁੱਟਣ ਲੱਗਿਆ ਟਾਈਮ ਲੱਗੂਗਾ। ਸੋ ਅਸੀਂ ਹਰ ਸਾਡੀ ਇੰਟੈਲੀਜੈਂਸੀ ਕੰਮ ਕਰ ਰਹੀ ਹੈ, ਸਾਡੀ ਸਰਕਾਰ ਪ੍ਰੋਪਰ ਇੱਕ ਤਰੀਕੇ ਨਾਲ ਕੰਮ ਕਰ ਰਹੀ ਹੈ ਕਿ ਜਿਹਦੇ ਨਾਲ ਜਿਹੜੇ ਜੇ ਕੋਈ ਵੱਡੇ ਤਸਕਰ ਜਿਹਨੂੰ ਕਹਿੰਦੇ, ਉਹਨਾਂ ਦੇ ਵੀ ਅਸੀਂ ਬਿਲਕੁਲ ਨੇੜੇ ਪਹੁੰਚਣ ਦੇ ਆ, ਕਿੰਨੇ ਤਸਕਰਾਂ ਦੇ ਪਰਚੇ ਵੀ ਦਿੱਤੇ ਆ। ਤੇ ਬਾਕੀ ਜਿਹੜਾ ਵੀ ਕੋਈ ਸਾਨੂੰ ਲੱਗੇਗਾ ਵੀ ਇਹ ਕੰਮ ਸਾਡੇ ਪੰਜਾਬ ਨੂੰ ਛੇਵੇਂ ਦਰਿਆ, ਚਿੱਟੇ ਦੇ ਦਰਿਆ 'ਚ ਧੱਕ ਰਿਹਾ, ਉਹਨੂੰ ਕਦੀ ਵੀ ਬਖਸ਼ਿਆ ਨਹੀਂ ਜਾਊਗਾ, ਨਾ ਹੀ ਅਸੀਂ ਬਖਸ਼ਾਂਗੇ, ਨਾ ਹੀ ਜਿਹੜਾ ਕੋਈ ਸਪੋਰਟ ਕਰਨ ਵਾਲਾ ਉਹਨੂੰ ਵੀ ਨਹੀਂ ਬਖਸ਼ਾਂਗੇ। ਸੋ ਅਸੀਂ ਇਹ ਸਾਡੀਆਂ ਸਪੈਸ਼ਲ ਇੰਸਟਰਕਸ਼ਨ ਆ ਕਿ ਜਿਹੜਾ ਬੰਦਾ ਇਹੋ ਜਿਹੇ ਬੰਦੇ ਦੇ ਪਿੱਛੇ ਆਉਂਦਾ ਜਾਂ ਇਹਦੀ ਸਿਫਾਰਿਸ਼ ਕਰਦਾ, ਉਹਨੂੰ ਵੀ ਨਾਲ ਹੀ ਇਹਦੇ ਚ ਇਨਵੋਲਵ ਕੀਤਾ ਜਾਵੇ।
ਗੱਠਜੋੜ ਦੇ ਕੀ ਮਾਇਨੇ ਆ? ਲੋਕ ਸਭਾ ਇਲੈਕਸ਼ਨ ਹੈ, ਗੱਠਜੋੜ ਨੂੰ ਕਿੰਨਾ ਕੁ ਮੰਨਦੇ ਹੋ ਕਿ ਗੱਠਜੋੜ ਹੋਣਾ ਜ਼ਰੂਰੀ ਹੈ? ਵੈਸੇ ਵੀ ਤੁਹਾਡੇ ਜਿਹੜੇ ਆਲਾ ਨੇਤਾ ਵਾ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਗੱਠਜੋੜ ਹੋ ਚੁੱਕਿਆ ਵਾ, ਲੇਕਿਨ ਪੰਜਾਬ ਦੇ ਨੇਤਾ ਗੱਠਜੋੜ ਮੰਨਣ ਨੂੰ ਤਿਆਰ ਨਹੀਂ।
ਵੇਖੋ ਜੀ, ਜੇ ਹੋਇਆ ਹੋਵੇ ਤਾਂ ਸਾਰੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਜੀ। ਵੇਖੋ, ਅਜੇ ਸਾਡੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜੋ ਸਾਨੂੰ ਵਲੰਟੀਅਰਾਂ ਨੂੰ, MLA ਸਾਹਿਬਾਨ ਨੂੰ, ਮਿਨਿਸਟਰ ਸਾਹਿਬਾਨ ਨੂੰ ਜਾਂ ਜਿਹੜੇ ਸਾਡੇ ਦਰਜਾ ਬਦਰਜਾ ਅਹੁਦੇਦਾਰ, ਜੋ ਸਾਨੂੰ ਪਾਰਟੀ ਦਾ ਆਦੇਸ਼ ਆਏਗਾ, ਅਸੀਂ ਉਸ ਆਦੇਸ਼ ਦੀ ਪਾਲਣਾ ਕਰਾਂਗੇ। ਜਾਂ ਜੇ ਗੱਠਜੋੜ ਹੁੰਦਾ ਹੈ ਤਾਂ ਵੀ ਅਸੀਂ ਪਾਰਟੀ ਆਦੇਸ਼ ਦੀ ਪਾਲਣਾ ਕਰਾਂਗੇ, ਜੇ ਗੱਠਜੋੜ ਨਹੀਂ ਹੁੰਦਾ ਤਾਂ ਵੀ ਅਸੀਂ 13 ਦੀਆਂ 13 ਸੀਟਾਂ ਤੇ ਜੋ ਸਾਡੀ ਪਾਰਟੀ ਸਾਡੀ ਜਿੱਥੇ ਡਿਊਟੀ ਲਊਗੀ, ਪਾਰਟੀ ਦੇ ਨਾਲ ਤਨੋ ਮਨੋ ਧਨੋ ਖੜਾਂਗੇ।
ਸੀਟਾਂ ਦਾ ਬਟਵਾਰਾ ਕਿਵੇਂ ਕਰੋਗੇ ਜੇ ਗੱਠਜੋੜ ਹੁੰਦਾ ਤਾਂ?
ਵੇਖੋ ਜੀ, ਇਹ ਸਾਡੀ ਪਾਰਟੀ ਹਾਈ ਕਮਾਂਡ ਤੈਅ ਕਰੇਗੀ। ਤੁਸੀਂ ਨਾ, ਮੈਂ ਤੁਹਾਨੂੰ ਇਦਾਂ ਨਹੀਂ ਦੱਸ ਸਕਦਾ, ਕਿੱਦਾਂ ਦੱਸ ਦੇਵਾਂ, ਕਿਉਂਕਿ ਇਹ ਸਾਡੀ ਪਾਰਟੀ ਹਾਈ ਕਮਾਂਡ ਦੇ ਦੋਨੇ ਪਾਰਟੀਆਂ ਬੈਠਣਗੀਆਂ, ਦੋਨੇ ਪਾਰਟੀਆਂ ਦੇ ਵਿੱਚੋਂ ਕਿਹੜੀਆਂ ਸੀਟਾਂ ਕਿਹਨੂੰ ਜਾਣੀਆਂ ਜਾਂ ਕਿਹੜੀਆਂ ਤੇ ਕਿੰਨੇ ਸਾਲ ਲੜਨੇ, ਇਹ ਸਿਰਫ ਸਾਡੀ ਪਾਰਟੀ ਹਾਈ ਕਮਾਂਡ ਤੈਅ ਕਰੇਗੀ। ਸੋ ਸਾਡੀ ਪਾਰਟੀ ਜਿੱਥੇ ਸਾਡੀ ਡਿਊਟੀ ਰਹੇਗੀ, ਆਪਾਂ ਡਿਊਟੀ ਤਨਦੇਹੀ ਨਾਲ ਨਿਭਾਵਾਂਗੇ।
ਵਿਰੋਧੀ ਵਿਪਕਸ਼ੀ ਜਿਹੜੇ ਸਵਾਲ ਚੁੱਕਦੇ ਨਜ਼ਰ ਆ ਰਹੇ ਆ, ਜਿਹੜਾ Bhagwant Mann ਸਾਹਿਬ ਨੇ ਵਾਅਦਾ ਕੀਤਾ ਸੀ 1000 ਰੁਪਏ ਦਾ, ਉਹ ਨਹੀਂ ਪੂਰਾ ਹੋਇਆ। ਨਸ਼ੇ ਦਾ ਅਹਿਮ ਮੁੱਦਾ ਸੀ ਪੰਜਾਬ 'ਚ, ਕਿਉਂਕਿ ਹਮੇਸ਼ਾ ਵਿਧਾਨ ਸਭਾ ਚੋਣ ਹੋਣ, ਹਮੇਸ਼ਾ 2017 ਦੇ ਵੇਖੀਏ, 2012 ਦੇ ਵੇਖੀਏ, ਨਸ਼ੇ ਦੇ ਮੁੱਦੇ ਤੇ ਹੀ ਵੋਟਾਂ ਲਈਆਂ ਜਾਂਦੀਆਂ, ਲੇਕਿਨ ਨਸ਼ਾ ਨਹੀਂ ਖਤਮ ਹੁੰਦਾ।
ਵੇਖੋ, ਨਸ਼ਾ ਖਤਮ ਕਰਨ ਵਾਸਤੇ ਤੁਸੀਂ ਪਿਛਲੇ 10 ਸਾਲਾਂ ਦਾ ਕੰਪੈਰੀਜ਼ਨ ਲਿਸਟ ਕਰ ਦਿਓ ਤੇ ਸਾਡੇ 2 ਸਾਲਾਂ ਦਾ ਕੰਪੈਰੀਜ਼ਨ ਲਿਸਟ ਕਰ ਦਿਓ। ਜਿੰਨੇ ਕੇਸ ਸਾਡੇ 2 ਸਾਲਾਂ ਦੇ ਵਿੱਚ ਨਸ਼ਾ ਤਸਕਰਾਂ ਤੇ ਹੋਏ ਆ ਜਾਂ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਈਆਂ, ਉਹਨਾਂ ਨੂੰ ਕਿੰਨਿਆਂ ਨੂੰ ਲੌਕਅਪ ਕੀਤਾ ਗਿਆ, ਕਿੰਨੀ ਰਿਕਵਰੀ ਹੋਈ ਹੈ, ਕਿੰਨੇ ਕੇਸ ਹੋਏ ਆ, ਇਹਦਾ ਰਿਕਾਰਡ ਪਿਛਲੇ 10 ਸਾਲਾਂ ਦੇ ਰਿਕਾਰਡ ਨਾਲੋਂ ਕਿਤੇ ਵਧੀਆ।
ਸੋ ਅਸੀਂ ਜਿਹੜੀ ਸਾਡੀ ਹੁਣ ਦੀ ਇੰਟੈਲੀਜੈਂਸ ਵੀ ਚੱਲਦੀ ਪਈ, ਉਹੀ ਚੱਲਦੀ ਪਈ, ਜੇ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਂਦਾ ਤਾਂ ਉਹਦੇ ਤੇ ਜਿਹੜਾ ਉਹਦਾ ਸਪੋਰਟਰ ਆ, ਅਸੀਂ ਉਹਨੂੰ ਵੀ ਬਰਾਬਰ ਦਾ ਭਾਗੀਵਾਲ ਮੰਨਾਂਗੇ। ਅਸੀਂ ਉਹਦੀ ਕੋਈ ਵੀ ਜਿਹੜਾ ਬੰਦਾ ਉਹਦੀ ਸਪੋਰਟ ਨਹੀਂ ਕਰੂਗਾ। ਸੋ ਅਸੀਂ ਪੰਜਾਬ ਦੇ ਵਿੱਚ ਉਹ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ।
ਲੱਗਦਾ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਣਿਆਂ ਨੂੰ ਮਨਾਉਣਾ ਜ਼ਰੂਰੀ ਹੈ, ਜਿਵੇਂ ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਹੈ, ਕਿਸੇ ਮੀਟਿੰਗ 'ਚ ਨਜ਼ਰ ਨਹੀਂ ਆਉਂਦੇ, Bhagwant Mann ਤੋਂ ਵੀ ਨਾਰਾਜ਼ ਹੈ ਕਿਉਂਕਿ ਉਹਨਾਂ ਨੇ ਬੜੇ ਵਾਅਦੇ ਕੀਤੇ ਸੀ, ਬੇਅਦਬੀ ਦਾ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਸੀ ਜਿਹੜਾ ਪੂਰਾ ਨਹੀਂ ਹੋਇਆ।
ਵੇਖੋ ਜੀ, ਨਾਰਾਜ਼ਗੀ ਤਾਂ ਕਿਸੇ ਗੱਲ ਦੀ ਨਹੀਂ। ਜਿੱਦਣ ਸਾਡੀ ਸਰਕਾਰ ਬਣੀ ਸੀ ਉਦਣ ਵੀ ਅਸੀਂ 92 ਸੀ, ਅੱਜ ਦੁਬਾਰਾ ਕਰਿਆ ਕਿ ਅੱਜ ਵੀ 92 ਆ। ਤੇ ਇਹ ਸਦਾ ਜਿਹੜੇ ਸਾਡੇ ਆ ਵਿਧਾਇਕ ਆ, ਉਹ ਸਿਰਫ ਇੱਕ ਮੁੱਠੀ ਦੇ ਵਿੱਚ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਦੀ ਕਮਾਂਡ ਹੇਠ ਸਾਰੇ ਕੰਮ ਕਰ ਰਹੇ ਆ। ਕੋਈ ਨਾਰਾਜ਼ਗੀ ਨਹੀਂ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਹਾਂ, ਕਿਸੇ ਦਾ ਕੋਈ ਪਰਸਨਲ ਕੰਮ ਹੋ ਸਕਦਾ ਜਿਹਦੇ ਕਰਕੇ ਉਹ ਕਿਸੇ ਮੀਟਿੰਗ ਵਿੱਚ ਹਾਜ਼ਰ ਨਹੀਂ ਹੋ ਸਕਦੇ, ਲੇਕਿਨ ਇਹ ਨਹੀਂ ਕਿ ਕੋਈ ਨਾਰਾਜ਼ਗੀ ਨਹੀਂ ਸਾਡੀ ਕਿਸੇ ਵੇਲੇ। ਸਾਡੇ ਨਾਲ ਅੱਜ ਰੂਟੀਨ ਵਾਂਗ ਮਿਲਦੇ ਨੇ, ਸੀਐਮ ਸਾਹਿਬ ਨੂੰ ਮਿਲਦੇ ਨੇ, ਹਰ ਮੀਟਿੰਗ 'ਚ ਜਾਂਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਕਿ ਕੋਈ ਨਾਰਾਜ਼ ਆ, ਲੇਕਿਨ ਨਾਰਾਜ਼ਗੀ ਵਾਲੀ ਗੱਲ ਕੋਈ ਨਹੀਂ। ਇੱਕ ਗੱਲ ਹੋਰ ਕਵਾਂ ਕਿ ਜੇ ਘਰ ਦੇ ਵਿੱਚ ਚਾਰ ਜਣੇ ਕੋਈ ਹੋਣ ਤੇ ਹੋ ਸਕਦਾ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਵਿਚਾਰਕ ਮਤਭੇਦ ਥੋੜ੍ਹੀ ਬਹੁਤੀ ਹੋਵੇ, ਪਰ ਉਹ ਘਰ ਦਾ ਮੈਂਬਰ ਇਹ ਨਹੀਂ ਹੁੰਦਾ ਕਿ ਉਹ ਘਰ ਦਾ ਮੈਂਬਰ ਦੂਜੇ ਤੋਂ ਵੱਖ ਹੋ ਗਿਆ, ਲੇਕਿਨ ਰਹਿ ਗਏ ਘਰ ਦੇ ਵਿੱਚ, ਇੱਕੇ ਘਰ ਦੇ ਵਿੱਚ ਰਹਿੰਦੇ ਆ। ਸੋ 92 ਦੀ 92 ਪਹਿਲਾਂ ਵੀ ਪੂਰੇ ਸੀ, ਅੱਜ ਵੀ ਪੂਰੇ ਆ ਤੇ ਪਰਪੱਕ ਇੱਕ ਮੁੱਠੀ ਵਾਂਗ ਆ।
ਭਾਜਪਾ ਨੂੰ ਕਿਵੇਂ ਦੇਖਦੇ ਹੋ ਲੋਕ ਸਭਾ ਇਲੈਕਸ਼ਨ?
ਵੇਖੋ ਜੀ, ਭਾਜਪਾ ਨੇ ਜੋ ਪੰਜਾਬ ਦਾ ਨੁਕਸਾਨ ਕੀਤਾ ਉਹ ਤੁਹਾਡੇ ਵੀ ਸਾਹਮਣੇ ਆ, ਮੇਰੇ ਵੀ ਸਾਹਮਣੇ। ਬੱਚਾ ਬੱਚਾ ਇਹ ਗੱਲ ਜਾਣਦਾ ਕਿ ਭਾਜਪਾ ਨੇ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ। ਸੋ ਪੰਜਾਬ ਦੇ ਨਾਲ ਭਾਜਪਾ ਨੇ ਹਮੇਸ਼ਾ ਹੀ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ ਤਾਂ ਵੀ ਵਿਤਕਰਾ, ਜੇ ਉਹ ਅਕਾਲੀਆਂ ਦੀ ਰਹੀ ਤਾਂ ਵੀ ਵਿਤਕਰਾ। ਜੇ ਆਮ ਆਦਮੀ ਪਾਰਟੀ ਦੀ ਬਣੀ ਆ, ਸਾਡੇ ਨਾਲ ਤੇ ਕੁਝ ਜ਼ਿਆਦਾ ਹੀ ਪਿਆਰ ਆ। ਕਦੀ ਰਾਜਪਾਲ ਸਾਹਿਬ ਨੂੰ ਸਾਡੇ ਨਾਲ ਪੰਗੇ ਲੈਣ ਵਾਸਤੇ ਖੜੇ ਕਰ ਦਿੰਦੇ ਆ, ਕਦੀ ਸਾਨੂੰ ਸੈਸ਼ਨ ਬੁਲਾਉਣ ਦੀ ਇਜਾਜ਼ਤ ਨਹੀਂ ਦਿੰਦੇ, ਕਦੀ ਬਜਟ ਸਮਾਗਮ ਪੇਸ਼ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਕਦੀ ਕਿਸੇ ਕੰਮ ਵਾਸਤੇ ਸਾਡੇ ਕੰਮਾਂ ਦੇ ਵਿੱਚ ਅੜਿੱਕਾ ਹੁੰਦੇ, ਕਦੀ ਸਾਡੇ ਲੋਕਾਂ ਵੱਲੋਂ ਚੁਣੇ ਹੋਏ ਜਿਹੜੇ ਨੁਮਾਇੰਦੇ ਉਹਨਾਂ ਵੱਲੋਂ ਬਣਾਏ ਹੋਏ ਕਾਨੂੰਨ ਜਿਹੜੇ ਆ ਉਹਨਾਂ ਨੂੰ ਪ੍ਰਵਾਨਗੀ ਵਾਸਤੇ ਭੇਜੀਦਾ, ਉਹਨੂੰ ਪੈਂਡਿੰਗ ਕਰ ਦਿੰਦੇ ਆ। ਸੋ ਪੰਜਾਬ ਦੇ ਨਾਲ ਭਾਜਪਾ ਦਾ ਹਮੇਸ਼ਾ ਹੀ ਜਿਹੜਾ ਉਹ ਮਤਰੇਈ ਮਾਂ ਵਾਲਾ ਵਤੀਰਾ ਰਿਹਾ। ਸੋ ਸਾਡਾ ਦੇਖੋ ਤੇ ਸਾਡੇ ਆਰਡੀਐਫ ਦਾ ਪੈਸਾ ਰੋਕ ਕੇ ਬੈਠੇ ਆ, ਸਾਡੇ ਜਿਹੜੇ ਆ ਮੈਡੀਕਲ ਸੁਵਿਧਾਵਾਂ ਦਾ ਪੈਸਾ ਰੋਕ ਕੇ ਬੈਠੇ ਆ, ਹੋਰ ਕਿੰਨੇ ਜਿਹੜੇ ਕੰਮ ਆ ਜਿਹੜੇ ਪੰਜਾਬ ਦੀ ਸਰਕਾਰ ਸਾਡਾ ਇਹ ਦੇਖੋ, ਹੋਰ ਤਾਂ ਹੋਰ ਜੀਐਸਟੀ ਦਾ ਪੈਸਾ ਸਾਡਾ ਰੋਕ ਕੇ ਬੈਠੇ ਆ। ਸੋ ਪੰਜਾਬ ਦੇ ਨਾਲ ਜਿਹੜਾ ਭਾਜਪਾ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਸਲੂਕ ਕਰਦੀ ਰਹੀ ਹੈ ਤੇ ਹੁਣ ਵੀ ਕਰ ਰਹੀ ਹੈ। ਸੋ ਤੁਸੀਂ ਅੱਜ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਭਾਜਪਾ ਨੇ ਪੰਜਾਬ ਦੇ ਨਾਲ ਕੀ ਕੀਤਾ। ਸੋ ਇਹ ਜੱਗ ਜ਼ਾਹਰ ਹੈ, ਮੈਨੂੰ ਜਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ, ਸਾਰਾ ਜੱਗ ਜ਼ਾਹਰ ਹੈ। ਸੋ ਮੈਂ ਦੱਸਦਾ ਕਿ ਪੰਜਾਬ ਦੇ ਨਾਲ ਭਾਜਪਾ ਨੇ ਹਮੇਸ਼ਾ ਹੀ ਧਰੋਹ ਕਮਾਇਆ।
ਸਭ ਤੋਂ ਸਟਰੋਂਗ ਵਿਰੋਧੀ ਕਿਹਨੂੰ ਮੰਨਦੇ ਹੋ? ਕਿਉਂਕਿ ਤੁਸੀਂ ਹੁਣ ਸੱਤਾ 'ਚ ਹੋ, ਵਿਰੋਧੀ ਬਹੁਤ ਹੋ ਗਏ ਆ। ਨਵਜੋਤ ਸਿੰਘ ਸਿੱਧੂ ਹੈ, ਇੱਕ ਪਾਸੇ ਕਾਂਗਰਸ ਹੈ, ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਭਾਜਪਾ ਹੈ। ਸਭ ਤੋਂ ਸਟਰੋਂਗ ਵਿਰੋਧੀ ਕਿਸ ਨੂੰ ਮੰਨਦੇ ਹੋ ਤੁਸੀਂ?
ਵੇਖੋ ਜੀ, ਆਮ ਆਦਮੀ ਪਾਰਟੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਲੋਕਾਂ ਨੇ 92 ਵਿਧਾਇਕ ਆਮ ਆਦਮੀ ਪਾਰਟੀ ਨੂੰ ਦਿੱਤੇ, ਇਹ ਲੋਕਾਂ ਦਾ ਪਿਆਰ ਸੀ ਤੇ ਅੱਜ ਉਹ ਪਿਆਰ ਬਰਕਰਾਰ ਹੈ, ਯਾਨੀ ਕਿ ਅੱਗੇ ਨਾਲੋਂ ਵਧਿਆ। ਸੋ ਇਸ ਕਰਕੇ ਵਿਰੋਧੀ ਕੋਈ ਨਹੀਂ। ਸਾਡੀ ਪੰਜਾਬ ਦੇ ਵਿੱਚ 13 ਸੀਟਾਂ ਲੋਕ ਸਭਾ ਦੀਆਂ ਤੇ 13 ਦੀ 13 ਤੇ ਹੀ ਜਿਹੜੇ ਸਾਡੇ ਕੈਂਡੀਡੇਟ ਆ ਉਹ ਜਿੱਤਣਗੇ। 14ਵੀਂ ਸੀਟ ਚੰਡੀਗੜ੍ਹ ਦੀ ਵੀ ਅਸੀਂ ਜਿੱਤ ਰਹੇ ਹਾਂ। ਸੋ ਇਹ ਜਿਹੜੀਆਂ ਅਸੀਂ ਇਹ ਨਹੀਂ ਸੋਚਦੇ ਕਿ ਸਾਡੇ ਨਾਲ ਮੁਕਾਬਲੇ 'ਚ ਕੌਣ ਹੈ, ਸਾਡੇ ਨਾਲ ਕੋਈ ਮੁਕਾਬਲੇ 'ਚ ਨਹੀਂ। ਸਾਡਾ ਜਨਤਾ ਦਾ ਪਿਆਰ ਹੈ ਜਿਹੜਾ ਸਾਨੂੰ ਮਿਲ ਰਿਹਾ ਤੇ ਸਦਾ ਹੀ ਮਿਲਦਾ ਰਹੇਗਾ।
ਅਕਾਲੀ ਦਲ ਤੁਹਾਡੇ ਤੋਂ ਬਚਾਉਣ ਲਈ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਜੀ। ਕੱਲ ਹਰ ਰੋਜ਼ ਨਿਕਲ ਰਹੀ ਹੈ, ਕਰੀਬ 28 ਤਰੀਕ ਤੱਕ ਚੱਲੇਗੀ ਯਾਤਰਾ।
ਵੇਖੋ ਜੀ, ਪੰਜਾਬ ਨੂੰ ਸਭ ਤੋਂ ਪਹਿਲਾਂ ਤਾਂ ਇਹ ਪੁੱਛੀਏ ਉਹਨਾਂ ਨੂੰ ਕਿ ਪੰਜਾਬ ਨੂੰ ਲੁੱਟਿਆ ਕਿਹਨਾਂ? ਜੇ ਕੋਈ ਬਾਹਰੋਂ ਆ ਕੇ ਤੇ ਲੁੱਟ ਕੇ ਨਹੀਂ ਗਿਆ, ਇਹਨਾਂ ਆਪ ਹੀ ਲੁੱਟਿਆ। ਹੁਣ ਆਪ ਹੀ ਬੰਦਾ ਜ਼ਖਮ ਕਰ ਲੇ ਤੇ ਆਪ ਹੀ ਮਲਮ ਲਾਉਂਦਾ ਪਈ, ਇਹ ਗੱਲ ਤੇ ਬਣਦੀ ਨਹੀਂ। ਪੰਜਾਬ ਨੂੰ ਲੁੱਟਣ ਵਾਲੇ ਹੀ ਇਹੀ ਸੀ। ਤੋ ਇਹ ਤੇ ਵਧੀਆ ਕੀਤਾ ਲੋਕਾਂ ਨੇ ਪੰਜਾਬ ਨੂੰ ਇਹਨਾਂ ਤੋਂ ਬਚਾ ਲਿਆ, ਕਿਉਂਕਿ ਲੁੱਟਿਆ ਇਹਨਾਂ, ਬਚਾਇਆ ਸਾਡੇ ਪੰਜਾਬੀਆਂ ਨੇ 92 ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਤੇ ਪੰਜਾਬ ਨੂੰ ਬਚਾ ਲਿਆ। ਨਹੀਂ ਤੇ ਇਹਨਾਂ ਹੁਣ ਤੱਕ ਤਾਂ ਵੇਚ ਦੇਣਾ, ਗਹਿਣੇ ਪਾ ਦੇਣਾ ਸੀ। ਭਾਜਪਾ ਦੇ ਅੱਗੇ ਪੰਜਾਬ ਨੂੰ ਇਹਨਾਂ ਗਹਿਣੇ ਪਾ ਦੇਣਾ ਸੀ ਜੇ ਕੋਈ ਨਾ ਬਚਾਉਂਦੇ। ਹੁਣ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ, ਪੰਜਾਬ ਨੂੰ ਡੋਬਣ ਵਾਲੇ ਇਹ ਆ ਤੇ ਅੱਜ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ। ਸੋ ਜਿਹਨੇ ਡੋਬਿਆ ਹੋਵੇ ਉਹ ਕਦੀ ਬਚਾਉਣ ਦੀ ਗੱਲ ਨਹੀਂ ਕਰਦਾ ਤੇ ਇਹ ਸਦਾ ਇਹਨਾਂ ਦੀ ਡੋਬਣ ਵਾਲੀ ਨੀਤੀ ਜਿਹੜੀ ਹੈ ਪੰਜਾਬ ਨੂੰ, ਉਹ ਸਦਾ ਹੀ ਇਹਨਾਂ ਦੇ ਜਿਹੜੇ ਦਿਲਾਂ ਦੇ ਅੰਦਰ ਹੈ ਉਹ ਸਦਾ ਹੀ ਬੈਠੀ ਰਹੀ ਹੈ। ਸੋ ਮੈਂ ਇਹ ਚਾਹੁੰਦਾ ਕਿ ਪੰਜਾਬ ਨੂੰ ਪੰਜਾਬੀਆਂ ਨੇ ਬਚਾ ਲਿਆ। ਇਹਨਾਂ ਕੋਈ ਵੀ ਕਸਰ ਨਹੀਂ ਛੱਡੀ ਕਿ ਪੰਜਾਬ ਨੂੰ ਜਿਹੜਾ ਇਹਨਾਂ ਨੂੰ ਕੀ ਕਹਿੰਦੇ ਆ ਕਿ ਪੰਜਾਬ ਨੂੰ ਜਿਹੜੀ ਪੰਜਾਬ ਦੀ ਸਿਆਸਤ ਇੱਕ ਆਪਣੇ ਪਰਿਵਾਰ ਦੇ ਅੰਦਰ ਜਿਹੜੀ ਰੱਖ ਕੇ ਇਹਨਾਂ ਪੰਜਾਬ ਦੇ ਉੱਤੇ ਸਿਆਸਤ ਕੀਤੀ ਹੈ। ਸੋ ਮੈਂ ਚਾਹੁੰਦਾ ਕਿ ਪੰਜਾਬ ਨੂੰ ਕਿਸੇ ਤੋਂ ਬਚਾਉਣ ਦੀ ਲੋੜ ਨਹੀਂ, ਪੰਜਾਬ ਤੋਂ ਜਿਨ੍ਹਾਂ ਨੂੰ ਬਚਾਉਣਾ ਸੀ ਲੋਕਾਂ ਨੇ ਉਹਨਾਂ ਨੂੰ ਬਚਾ ਲਿਆ।
ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਈਡੀ ਦੇ ਰੇਡ ਹੋ ਰਹੀ ਹੈ ਜੀ, ਆਏ ਤੋਂ ਵੱਧ ਪੈਸਾ ਹੋਣ ਕਰਕੇ।
ਵੇਖੋ ਜੀ, ਇਹੋ ਜੀ ਜਿਹੜੀਆਂ ਵੇਖੋ ਰੇਡਾਂ ਹੁੰਦੀਆਂ ਚੱਲਦੀਆਂ ਰਹਿਣੀਆਂ, ਲੇਕਿਨ ਉਸ ਰੇਡ ਨੂੰ ਜਿਹੜਾ ਮੰਨ ਲਓ ਜਿਹਨਾਂ ਸਾਡੇ ਕਿੰਨੇ ਜਿਹੜੇ ਆ ਲੀਡਰ ਜਿਹੜੇ ਆ ਉਹ ਇਹਨਾਂ ਜੇਲ੍ਹਾਂ ਦੇ ਵਿੱਚ ਡੱਕੇ ਆ ਕਿ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਬਿਆਨ ਤੋਂ, ਸਿਰਫ ਤੇ ਸਿਰਫ ਇੱਕ ਇਹੀ ਕਿ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੀ ਇਹ ਸਰਕਾਰ ਚਲਾਉਣ ਨਹੀਂ ਦੇਣੀ, ਤਾਂ ਕਰਕੇ ਇਹ ਰੇਡ ਕਰਵਾ ਰਹੀ ਹੈ। ਕਦੀ ਦੇਖਿਆ ਭਾਜਪਾ ਦੇ ਬੰਦੇ ਤੇ ਵੀ ਕਦੇ ਈਡੀ ਦੀ ਰੇਡ ਹੋਈ ਹੈ, ਕਾਂਗਰਸ ਦੇ ਬੰਦੇ ਤੇ ਕੋਈ ਈਡੀ ਦੀ ਰੇਡ ਹੋਈ ਹੋਵੇ? ਸੋ ਇਹ ਕਰਦੇ ਜਿਹੜੀਆਂ ਪੰਜਾਬ ਦੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆਪਣਾ ਸ਼ਾਸਨਕਾਲ ਪੂਰਾ ਕਰੇ। ਇਸ ਕਰਕੇ ਉਹ ਡਰਾਉਣ ਧਮਕਾਉਣ ਦੀ ਨੀਤੀ ਦੇ ਨਾਲ ਜਿਹੜੇ ਆ ਉਹ ਈਡੀ ਦੀਆਂ ਰੇਡਾਂ ਕਰਵਾ ਰਹੇ ਆ। ਲੇਕਿਨ ਜਿੰਨਾ ਤੱਕ ਦੋਸ਼ ਸਾਬਤ ਨਹੀਂ ਹੁੰਦਾ, ਆਪਾਂ ਕਿਸੇ ਨੂੰ ਦੋਸ਼ੀ ਨਹੀਂ ਕਹਿ ਸਕਦੇ। ਸੋ ਇਹ ਈਡੀ ਦਾ ਜਿਹੜਾ ਡਰਾਵਾ ਦੇ ਕੇ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੀਡਰਾਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਈਡੀ ਦਾ ਡਰਾਵਾ ਦੇ ਕੇ ਇਹਨਾਂ ਨੂੰ ਸੁੰਨ ਕਰ ਦਈਏ, ਉਹ ਤੇ ਕਦੇ ਨਹੀਂ ਹੋਣਾ। ਦੇਖੋ ਜੀ, ਇਹ ਪੰਜਾਬ ਦਾ ਪੋਟੈਂਸ਼ੀਅਲ ਇੰਨਾ ਵਧੀਆ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਜਵਾਨੀ ਹੈ, ਉਹਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੀ।
ਪਰ ਉਹ ਤੇ ਅੱਜ ਵੀ ਨਹੀਂ ਬਚਦੀ ਪਈ।
ਬਚਦੀ ਹੈ ਜੀ, ਕਿਉਂ ਨਹੀਂ? ਅਸੀਂ ਵੇਖੋ, ਸਾਡੇ ਕੱਲ ਵੀ ਸਾਡਾ ਪ੍ਰੋਗਰਾਮ ਸੀ ਇੱਕ ਪਠਾਨਕੋਟ ਦੇ ਵਿੱਚ NRI ਮਿਲਣੀ, ਉਹਦੇ ਚ ਤਕਰੀਬਨ ਇਹੋ ਜਿਹੇ NRI ਵੀਰਾਂ ਨੇ ਸਾਡਾ ਸਾਥ ਦਿੱਤਾ, ਜਿਹਦੇ ਚ ਉਹ ਕਹਿੰਦੇ ਵੀ ਅਸੀਂ 5-500 ਕਰੋੜ ਦੇ ਜਿਹੜੇ ਪ੍ਰੋਜੈਕਟ ਆ ਪੰਜਾਬ ਚ ਲਾਵਾਂਗੇ, ਪੰਜਾਬ ਦੀ ਧਰਤੀ ਤੇ ਲਾਵਾਂਗੇ, ਜਿਹਦੇ ਨਾਲ ਪੰਜਾਬ ਦੇ ਜਿਹੜੀ ਜਵਾਨੀ ਹੈ ਉਹਨੂੰ ਰੋਜ਼ਗਾਰ ਮਿਲੂਗਾ ਤੇ ਉਹ ਨਸ਼ਿਆਂ ਤੋਂ ਬਚੇ ਰਹਿਣਗੇ।
ਪਰ ਪੰਜਾਬ ਦੇ ਬੱਚੇ ਤੇ ਅੱਜ ਵੀ ਵਿਦੇਸ਼ਾਂ ਜਾ ਰਹੇ ਆ ਆਪਣਾ ਫਿਊਚਰ ਬਣਾਉਣ ਲਈ।
ਦੇਖੋ ਜੀ, ਜਦੋਂ ਜਾ ਰਹੇ ਸੀ ਉਦੋਂ ਜਾ ਰਹੇ ਸੀ, ਹੁਣ ਜਦੋਂ ਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ ਉਦੋਂ ਦਾ ਮੋੜਾ ਪੈ ਚੁੱਕਿਆ ਤੇ ਤੁਹਾਨੂੰ ਆਉਣ ਵਾਲੇ 2-3 ਸਾਲ ਦੇ ਵਿੱਚ ਇਹਦਾ ਰਿਜ਼ਲਟ ਮਿਲਣ ਨੂੰ ਮਿਲੇਗਾ ਕਿ ਪੰਜਾਬ ਦੀ ਜਿਹੜੀ ਜਵਾਨੀ ਆ, ਪੰਜਾਬ ਦਾ ਪੋਟੈਂਸ਼ੀਅਲ ਜਿਹੜਾ ਪੰਜਾਬ ਨੂੰ ਅੱਗੇ ਲਿਜਾਉਣ ਵਾਸਤੇ ਆਮ ਆਦਮੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆਉਣ ਵਾਸਤੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਖੜੀ ਹੈ।
ਆਮ ਆਦਮੀ ਪਾਰਟੀ ਦਾ ਸਰਵੇ ਚੱਲ ਰਿਹਾ ਲੋਕ ਸਭਾ ਚੁਣਾਵਾਂ ਨੂੰ ਲੈ ਕੇ, ਕਿਹਨੂੰ ਸੀਟ ਮਿਲ ਰਹੀ ਹੈ ਇੱਥੋਂ ਅੰਮ੍ਰਿਤਸਰ ਤੋਂ?
ਦੇਖੋ ਜੀ, ਜੋ ਪਾਰਟੀ ਹਾਈ ਕਮਾਂਡ ਅਮਿਤ ਜੀ ਤੈਅ ਕਰੇਗੀ, ਅਸੀਂ ਉਸ ਆਦੇਸ਼ ਦੀ ਪਾਲਣਾ ਕਰਾਂਗੇ। ਪਾਰਟੀ ਜਿਹਨੂੰ ਵੀ ਟਿਕਟ ਦਿੰਦੀ ਹੈ ਸੋਚ ਸਮਝ ਕੇ ਦੇਣਗੇ, ਕਿਉਂਕਿ ਸਾਡੀ ਹਾਈ ਕਮਾਂਡ ਜਿਹੜੀ ਆ ਇਹ ਸਰਵੇ ਦੇ ਆਧਾਰ ਤੇ ਹਮੇਸ਼ਾ ਕੰਮ ਕੀਤਾ, ਜਿਹੜਾ ਜਿੱਤਣ ਵਾਲਾ ਕੈਂਡੀਡੇਟ ਹੈ ਉਹਨੂੰ ਹੀ ਸੀਟ ਮਿਲੇਗੀ ਤੇ ਅਸੀਂ ਉਸ ਕੈਂਡੀਡੇਟ ਲਈ ਆਪਣਾ ਤਨ ਮਨ ਧਨ ਸਾਰਾ ਕੁਝ ਜਿਹੜਾ ਉਹ ਨਾਲ ਲੈ ਕੇ ਤੁਰਾਂਗੇ।
ਤੁਹਾਡਾ ਸਰਵੇ 'ਚ ਨਾਮ ਤਾਂ ਨਹੀਂ ਹੈਗਾ?
<laughs> ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੇਗੀ ਸਾਨੂੰ ਸਭ ਨੂੰ ਮਨਜ਼ੂਰ ਹੋਏਗਾ ਜੀ।
ਲੜਨ ਦੇ ਇੱਛੁਕ ਹੈਗੇ ਤੁਸੀਂ ਵੈਸੇ?
ਨਹੀਂ ਜੀ, ਇਹੋ ਜਿਹੀਆਂ ਵੇਖੋ, ਜੇ ਪਾਰਟੀ ਸੇਵਾ ਦਊਗੀ ਤੇ ਮੈਂ ਜ਼ਰੂਰ ਇਹਨੂੰ ਪ੍ਰਵਾਨ ਕਰੂੰਗਾ ਜੀ।
ਸੋ ਇਹ ਸਨ ਜਸਵੀਰ ਸਿੰਘ ਸੰਧੂ, ਵਿਧਾਇਕ ਵੈਸਟ ਤੋਂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਅਗਰ ਕਾਂਗਰਸ ਨਾਲ ਸਮਝੌਤਾ ਹੁੰਦਾ, ਗੱਠਜੋੜ ਹੁੰਦਾ, ਤੇ ਉਹ ਤਨਦੇਹੀ ਨਾਲ ਉਸ ਦਾ ਸਾਥ ਦੇਣਗੇ ਤੇ ਪੰਜਾਬ ਦੇ ਵਿੱਚੋਂ 13 ਦੀ 13 ਸੀਟਾਂ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।